ਗੈਰ ਕਾਨੂੰਨੀ ਮਾਈਨਿੰਗ ਦੀ ਪੂਰੀ ਜਿਹੜੀ ਸ਼੍ਰੇਨਖਲਾ ਉਹਦੇ ਨਾਲ ਜੁੜਿਆ ਹੋਇਆ ਕੇਸ ਆ ਇਹਦੇ ਵਿੱਚ 28 9 2024 ਨੂੰ ਪਠਾਨਕੋਟ ਪੁਲਿਸ ਵੱਲੋਂ ਇੱਕ ਸਾਂਝੀ ਮਸ਼ਕ ਦੇ ਦੌਰਾਨ ਅਸੀਂ ਤਿੰਨ ਜਿਹੜੇ ਵੱਡੇ ਹਾਈਡਰੋਲਿਕ ਟਿਪਰ ਆ ਉਹ ਰਿਟੇਨ ਕੀਤੇ ਸਿਗੇ ਉਹ ਤਿੰਨੋਂ ਹਾਈਡਰੋਲਿਕ ਜਿਹੜੇ ਟਿਪਰ ਸੀ ਉਹ ਮਾਈਨਿੰਗ ਤੋਂ ਬਾਅਦ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਆ ਪ੍ਰੋਸੈਸਡ ਮਟੀਰੀਅਲ ਉਹਦੇ ਨਾਲ ਲੋਡਡ ਸੀਗੇ ਔਰ ਜਦੋਂ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਤੇ ਬਿੱਲ ਉਹ ਜਾਲੀ ਪਾਏ ਗਏ ਜਿਹੜੇ ਕਿ QR ਕੋਡਡ ਸੀਗੇ ਗਵਰਨਮੈਂਟ ਜਿਹੜੀ ਪੰਜਾਬ ਗਵਰਨਮੈਂਟ ਆ ਇਹਦੀ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਹੈਗਾ ਉਸ ਉਹਨਾਂ ਦੀ ਉਹਦੀ ਆਪਣੇ ਆਪਣੇ ਜਿਹੜੇ ਹੈਗੇ ਉਹਦੀ ਸਾਈ ਮਾਈਨਿੰਗ ਸਾਈਟ ਆ ਇਹ ਉੱਥੋਂ ਬਿੱਲ ਜਨਰੇਟ ਹੁੰਦੇ ਆ ਇਹਦੇ ਬਾਰੇ ਮੈਂ ਤੁਹਾਨੂੰ ਵਿਸਥਾਰ ਨਾਲ ਦੱਸ ਦਵਾਂ ਕਿ ਜਦੋਂ ਵੀ ਕੋਈ ਮਾਈਨਿੰਗ ਮਟੀਰੀਅਲ ਅਰਥਾਤ ਜਿਵੇਂ ਬੱਜਰੀ ਆ ਘਟਕਾ ਆ ਰੇਤਾ ਆ ਜਾਂ ਫਾਈਨ ਸੈਂਡ ਆ ਕਿਸੇ ਤਰ੍ਹਾਂ ਦਾ ਵੀ ਕੋਈ ਮਟੀਰੀਅਲ ਆ ਜਦੋਂ ਅ ਕਿਸੇ ਕ੍ਰੈਸ਼ਰ ਤੋਂ ਆਊਟ ਹੁੰਦਾ ਆ ਤੇ ਉਹਦਾ ਇੱਕ ਕਿਊ ਆਰ ਕੋਡਡ ਬਿੱਲ ਕੱਟਿਆ ਜਾਂਦਾ ਜਿਹਦੇ ਨਾਲ ਸਾਰੇ ਦਾ ਸਾਰਾ ਅ ਜਿਹੜਾ ਰੈਵਨਿਊ ਹੈਗਾ ਵਿੱਤੀ ਸਾਧਨ ਉਹਦੇ ਨਾਲ ਜੁੜੇ ਹੁੰਦੇ ਆ ਉਹ ਕਿਊ ਆਰ ਕੋਡਡ ਜਿਹੜਾ ਬਿੱਲ ਦਿਖਾ ਕੇ ਟਰੱਕ ਜਿਹੜਾ ਹੈਗਾ ਉਥੋਂ ਆਊਟ ਹੁੰਦਾ ਔਰ ਪੈਰਲਲ ਜਿਹੜਾ ਹੈਗਾ ਕਿਊ ਆਰ ਕੋਡਡ ਜਿਹੜਾ ਬਿੱਲ ਹੈਗਾ ਆ ਉਹ ਗਵਰਨਮੈਂਟ ਦੀ ਸਾਈਟ ਦੇ ਉੱਤੇ ਵੀ ਰਜਿਸਟਰਡ ਹੋ ਜਾਂਦਾ ਔਰ ਇਹ ਲਗਾਤਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕ੍ਰਸ਼ਰ ਉਹਨੂੰ ਕਰਦਾ ਤੇ ਉਸੇ ਉਸੇ ਤਰੀਕੇ ਦੇ ਨਾਲ ਗਵਰਨਮੈਂਟ ਦੀ ਜਿਹੜੀ ਸਾਈਟ ਆ ਉੱਥੇ ਬਿੱਲ ਇਹ ਜਨਰੇਟ ਹੁੰਦੇ ਆ ਪਰ ਜਦੋਂ ਇਹ ਸਪੈਸ਼ਲ ਆਪਰੇਸ਼ਨ ਕੀਤਾ ਗਿਆ ਇਹਦੇ ਵਿੱਚ ਜਿਹੜੀ ਤਿੰਨੋਂ ਗੱਡੀਆਂ ਸੀਗੀਆਂ ਇਹਨਾਂ ਦੇ ਜਿਹੜੇ ਬਿੱਲ ਸੀਗੇ ਉਹ ਜਿਹੜੇ ਜਾਲੀ ਪਾਏ ਗਏ ਜਦੋਂ ਉਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਗਵਰਨਮੈਂਟ ਦੀ ਸਾਈਟ ਦੇ ਨਾਲ ਬਿਲਕੁਲ ਰਲਦੀ ਮਿਲਦੀ ਸਾਈਟ ਇੱਕ ਹੋਰ ਕ੍ਰੀਏਟ ਕੀਤੀ ਗਈ ਸੀ ਉਹਦੇ ਵਿੱਚ ਸਿਰਫ ਕੁਝ ਅੱਖਰਾਂ ਦਾ ਹੇਰ ਫੇਰ ਕੀਤਾ ਗਿਆ ਸੀਗਾ ਉਹ ਆਮ ਵਿਅਕਤੀ ਨੂੰ ਜਾਂ ਆਮ ਪੁਲਿਸ ਆਫੀਸਰ ਨੂੰ ਜਾਂ ਇਹ ਕਹਿ ਲਓ ਕਿ ਕਿਸੇ ਵੀ ਡਿਪਾਰਟਮੈਂਟ ਐਨਫੋਰਸਮੈਂਟ ਏਜੰਸੀ ਨੂੰ ਭੁਲੇਖਾ ਪਾਉਂਦਾ ਸੀ ਕਿ ਜੈਨੂਇਨ ਬਿੱਲ ਆ ਕਿਉਂਕਿ ਉਹਨਾਂ ਦਾ QR ਕੋਡ ਜਿਹੜਾ ਉਹ ਸਕੈਨ ਹੋ ਜਾਂਦਾ ਸੀਗਾ ਅ ਜਦੋਂ ਜਿਹੜਾ ਨੂੰ ਅਸੀਂ ਸਕੈਨ ਕੀਤਾ ਬਿੱਲ ਨੂੰ ਜਨਰੇਟ ਕੀਤਾ ਔਰ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਨੂੰ ਪੁੱਛਿਆ ਤੇ ਉਹਨਾਂ ਵੱਲੋਂ ਇਸ ਦਾ ਉਸੇ ਵੇਲੇ ਤੁਰੰਤ ਜਵਾਬ ਆ ਗਿਆ ਕਿ ਇਹ ਜਾਲੀ ਬਿੱਲ ਨੇ ਔਰ ਫਿਰ ਸਾਨੂੰ ਇੱਕ ਖਲਸ਼ਾ ਪੈਦਾ ਹੋਇਆ ਕਿ ਜੇਕਰ ਇਹ ਤਿੰਨ ਟਰੱਕ ਜਾਲੀ ਬਿੱਲਾ ਤੇ ਜਾ ਰਹੇ ਨੇ ਹੋਰ ਪਿੱਛੇ ਕਿੰਨਾ ਕੁ ਇਹਦੇ ਪਿੱਛੇ ਜਿਹੜਾ ਹੈਗਾ ਉਹ ਵੱਡਾ ਘਪਲਾ ਹੋ ਸਕਦਾ ਹੈ ਇਹਦੀ ਲਗਾਤਾਰ ਤਫਤੀਸ਼ ਜਾਰੀ ਰਹੀ ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਆ ਉਹ ਮੇਰੇ ਵੱਲੋਂ ਇੱਕ ਤਫਤੀਸ਼ ਪੜਾ ਪੁਲਿਸ ਸਟੇਸ਼ਨ ਸੀ ਕਿ ਫਿਰ ਮੇਰੇ ਵੱਲੋਂ ਇਹਨੂੰ ਜਿਹੜਾ ਹੈਗਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ ਤਫਤੀਸ਼ ਟਰਾਂਸਫਰ ਕੀਤੀ ਗਈ ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਈਬਰ ਰਿਲੇਟਡ ਹੈਗੀਆਂ ਤੇ ਉੱਥੇ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਹੋਈ ਆ ਅਸੀਂ ਸਮੇਂ-ਸਮੇਂ ਤੇ ਤੇ ਇਹਦੇ ਵਿੱਚ 9 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਪਹਿਲਾਂ ਉਹਦੇ ਬਾਰੇ ਮੀਡੀਆ ਦੇ ਵਿੱਚ ਬਹੁਤਾ ਜ਼ਿਆਦਾ ਅਸੀਂ ਖੁਲਾਸਾ ਨਹੀਂ ਕੀਤਾ ਕਿਉਂਕਿ ਤਫ਼ਤੀਸ਼ ਤਕਨੀਕੀ ਸੀਗੀ ਦੋਸ਼ੀ ਬੱਤਪੂਰਨ ਸਗੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਤੋਂ ਅੱਗੇ ਲਿੰਕ ਜੁੜਦਾ ਗਿਆ ਅੱਜ ਫਾਈਨਲੀ ਅਸੀਂ ਦੋ ਵਿਅਕਤੀਆਂ ਨੂੰ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਇਹਦੇ ਵਿੱਚ ਇੱਕ ਗੌਰਵ ਖਜੂਰੀਆ ਆ ਜਿਹੜਾ ਕਿ ਤਾਰਾਗੜ ਦੇ ਦਾ ਰਹਿਣ ਵਾਲਾ ਦੂਸਰਾ ਹੈਗਾ ਵਿਕਰਮ ਸ਼ਰਮਾ ਜਿਹੜਾ ਕਿ ਕੀੜਿਆ ਗੰਢਿਆਲ ਬਿਲਕੁਲ ਅਡਜੋਇਨਿੰਗ ਆ ਸਾਡੇ ਕਟੂਆ ਜੇਡ ਕੇ ਤੇ ਰਹਿਣ ਵਾਲਾ ਹੈ ਇਹਦੇ ਵਿੱਚ ਜਿਹੜਾ ਵਿਕਰਮ ਸ਼ਰਮਾ ਇਹ ਇਹਦਾ ਮਾਸਟਰਮਾਈਂਡ ਸੀ ਹੁਣ ਜਿਹੜੀ ਅਖੀਰਲੀ ਗ੍ਰਿਫਤਾਰੀ ਖੀਰਲੀ ਨਹੀਂ ਕਹਿ ਸਕਦੇ ਜਿਹੜੀ ਮਾਸਟਰਮਾਈਂਡ ਦੀ ਗ੍ਰਿਫਤਾਰੀ ਜਿਹੜੀ ਹੁਣ ਹੋਈ ਆ ਇਹ ਸਾਰੀਆਂ ਕੜੀਆਂ ਪਿੱਛੇ ਜਿਹੜੇ 9 10 ਗ੍ਰਿਫਤਾਰ ਹੋਏ ਆ ਇਹ ਸਾਰੇ ਦੀ ਸਾਡੀ ਤਕਨੀਕੀ ਤੌਰ ਤੇ ਤਫ਼ਤੀਸ਼ ਅਖੀਰ ਤੇ ਜਾ ਕੇ ਵਿਕਰਮ ਸ਼ਰਮਾ ਤੇ ਜਾ ਕੇ ਖਤਮ ਹੁੰਦੀ ਸੀ ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਤਫ਼ਤੀਸ਼ ਤਕਨੀਕੀ ਹੋਵੇ ਬਕਾਇਦਾ ਤੌਰ ਤੇ ਸਾਡੇ ਕੋਲ ਸਬੂਤ ਆਉਣ ਅਸੀਂ ਉਹ ਕਿਪਰਿੰਟ ਜਿਹਦੇ ਤੋਂ ਜਾਲੀ ਬਿਲ ਜਨਰੇਟ ਕੀਤੇ ਜਾ ਰਹੇ ਸੀ ਕਿਹ ਸਾਈਟ ਤੇ ਹੋ ਰਹੇ ਸੀ ਉਹ ਸਾਰਿਆਂ ਦਾ ਸਾਰਾ ਮਟੀਰੀਅਲ ਵੀ ਜ਼ਬਤ ਕੀਤਾ ਜਾਵੇ ਸੋ ਇਹਦੀ ਅੱਜ ਗ੍ਰਿਫਤਾਰੀ ਹੋਈ ਆ ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ ਕੰਪਿਊਟਰ ਲੈਪਟਾਪ ਔਰ ਇਹਦੇ ਪ੍ਰਿੰਟਰਸ ਹੋਰ ਮਸ਼ੀਨਰੀ ਜਿਹਦੇ ਵਿੱਚ ਇਹਨੇ ਇਲੀਗਲ ਸਾਈਟ ਦੇ ਉੱਤੇ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੀ ਵੈਬਸਾਈਟ ਫੇਕ ਵੈਬਸਾਈਟ ਨੂੰ ਹੋਸਟ ਕੀਤਾ ਸੀਗਾ ਉਹ ਕਿਪੰਟ ਸੀ ਕਬਜ਼ੇ ਚ ਲੈ ਰਿਹਾ ਹੈ ਆ ਇੱਥੇ ਵਿਸ਼ੇਸ਼ ਕਰਕੇ ਦੱਸਣ ਵਾਲੀ ਗੱਲ ਇਹ ਆ ਕਿ ਜਿਹੜੀ ਜਦੋਂ ਵਿੱਚ ਪੁੱਛ